ਸਤਿਕਾਰਯੋਗ ਪੰਜਾਬੀਓ, ਅੱਜ ਦਾ ਦਿਨ ਪੰਜਾਬ ਦੇ ਲਈ ਇਤਿਹਾਸਕ ਦਿਨ ਹੈ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਸ਼ੇਸ਼ ਯਤਨਾਂ ਔਰ ਵਿਸ਼ੇਸ਼ ਵਿਜ਼ਨ ਕਰਕੇ ਅੱਜ ਪੰਜਾਬ ਦੇ ਵਿੱਚ ਸਿਹਤ ਬੀਮਾ ਯੋਜਨਾ ਜਿਹੜੀ ਆ, ਉਹ ਲੋਕਾਂ ਨੂੰ ਦਿੱਤੀ ਜਾ ਰਹੀ ਆ। ਭਾਰਤ ਦੇ ਵਿੱਚ ਪਹਿਲਾ ਸੂਬਾ ਹੋਏਗਾ ਪੰਜਾਬ, ਜਿਹਦੇ ਵਿੱਚ ਇਹ ਸਿਹਤ ਬੀਮਾ ਯੋਜਨਾ ਦਿੱਤੀ ਜਾ ਰਹੀ ਹੈ। ਦੁਨੀਆ ਦੇ ਜਿਹੜੇ ਵੱਡੇ ਦੇਸ਼ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਿਹਤ ਬੀਮਾ ਯੋਜਨਾ ਆ। ਸੋ ਇਸ ਤਰ੍ਹਾਂ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਕਿ ਦਸ ਲੱਖ ਤੱਕ ਦਾ ਜਿਹੜਾ ਇਲਾਜ ਆ, ਉਹ ਪੰਜਾਬ ਦੇ ਬਹੁਤ ਸਾਰੇ ਮੈਜੋਰਿਟੀ ਪ੍ਰਾਈਵੇਟ ਹਸਪੀਟਲਸ ਔਰ ਬਹੁਤ ਸਾਰੇ ਟੌਪ ਮੋਸਟ ਸਰਕਾਰੀ ਹਸਪਤਾਲਾਂ ਦੇ ਵਿੱਚ ਤੁਹਾਡਾ ਇਲਾਜ ਦਸ ਲੱਖ ਰੁਪਏ ਤੱਕ ਦਾ ਇਲਾਜ, ਕੋਈ ਵੀ ਇਲਾਜ, ਕੋਈ ਇਹਦੇ 'ਚ ਕੋਈ ਅ, ਪਾਬੰਦੀ ਨਹੀਂ ਹੈ ਵੀ ਆਹ ਇਲਾਜ ਹੋ ਸਕਦਾ, ਆਹ ਨਹੀਂ ਹੋ ਸਕਦਾ। ਸੋ ਦਸ ਲੱਖ ਤੱਕ ਦਾ ਇਲਾਜ ਤੁਹਾਡਾ ਉੱਥੇ ਮੁਫਤ ਹੋਵੇਗਾ। ਤੁਸੀਂ ਸਿਰਫ ਕਾਰਡ ਲੈ ਕੇ ਜਾਣਾ, ਤੁਸੀਂ ਕੋਈ ਵੀ ਪੈਸਾ ਉੱਥੇ ਨਹੀਂ ਦੇਣਾ, ਸਾਰਾ ਖਰਚਾ ਸਰਕਾਰ ਦੇਗੀ। ਔਰ ਇਹ ਆਮ ਆਦਮੀ ਪਾਰਟੀ ਦਾ ਨਜ਼ਰੀਆ ਆ, ਲੋਕ ਪੱਖੀ ਤਰੀਕਾ ਆ ਕਿ ਉਹ ਇਹ ਸਾਰੇ ਯੋਜਨਾਵਾਂ ਧਰਮਾਂ, ਜਾਤਾਂ, ਰੰਗਾਂ, ਨਸਲਾਂ ਤੇ ਆਰਥਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਦਿੱਤੀ ਜਾ ਰਹੀ ਆ। ਸੋ ਸਮੁੱਚੇ ਪੰਜਾਬ ਨੂੰ, ਸਮੁੱਚੀ ਮਾਨ ਸਰਕਾਰ ਨੂੰ ਔਰ ਸਾਰੇ ਸਮੂਹ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ। ਸਤਿਕਾਰਯੋਗ ਪੰਜਾਬੀਓ, ਅੱਜ ਦਾ ਦਿਨ ਪੰਜਾਬ ਦੇ ਲਈ ਇਤਿਹਾਸਕ ਦਿਨ ਹੈ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਸ਼ੇਸ਼ ਯਤਨਾਂ ਔਰ ਵਿਸ਼ੇਸ਼ ਵਿਜ਼ਨ ਕਰਕੇ ਅੱਜ ਪੰਜਾਬ ਦੇ ਵਿੱਚ ਸਿਹਤ ਬੀਮਾ ਯੋਜਨਾ ਜਿਹੜੀ ਆ, ਉਹ ਲੋਕਾਂ ਨੂੰ ਦਿੱਤੀ ਜਾ ਰਹੀ ਆ। ਭਾਰਤ ਦੇ ਵਿੱਚ ਪਹਿਲਾ ਸੂਬਾ ਹੋਏਗਾ ਪੰਜਾਬ, ਜਿਹਦੇ ਵਿੱਚ ਇਹ ਸਿਹਤ ਬੀਮਾ ਯੋਜਨਾ ਦਿੱਤੀ ਜਾ ਰਹੀ ਹੈ। ਦੁਨੀਆ ਦੇ ਜਿਹੜੇ ਵੱਡੇ ਦੇਸ਼ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਿਹਤ ਬੀਮਾ ਯੋਜਨਾ ਆ। ਸੋ ਇਸ ਤਰ੍ਹਾਂ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਕਿ ਦਸ ਲੱਖ ਤੱਕ ਦਾ ਜਿਹੜਾ ਇਲਾਜ ਆ, ਉਹ ਪੰਜਾਬ ਦੇ ਬਹੁਤ ਸਾਰੇ ਮੈਜੋਰਿਟੀ ਪ੍ਰਾਈਵੇਟ ਹਸਪੀਟਲਸ ਔਰ ਬਹੁਤ ਸਾਰੇ ਟੌਪ ਮੋਸਟ ਸਰਕਾਰੀ ਹਸਪਤਾਲਾਂ ਦੇ ਵਿੱਚ ਤੁਹਾਡਾ ਇਲਾਜ ਦਸ ਲੱਖ ਰੁਪਏ ਤੱਕ ਦਾ ਇਲਾਜ, ਕੋਈ ਵੀ ਇਲਾਜ, ਕੋਈ ਇਹਦੇ 'ਚ ਕੋਈ ਅ, ਪਾਬੰਦੀ ਨਹੀਂ ਹੈ ਵੀ ਆਹ ਇਲਾਜ ਹੋ ਸਕਦਾ, ਆਹ ਨਹੀਂ ਹੋ ਸਕਦਾ। ਸੋ ਦਸ ਲੱਖ ਤੱਕ ਦਾ ਇਲਾਜ ਤੁਹਾਡਾ ਉੱਥੇ ਮੁਫਤ ਹੋਵੇਗਾ। ਤੁਸੀਂ ਸਿਰਫ ਕਾਰਡ ਲੈ ਕੇ ਜਾਣਾ, ਤੁਸੀਂ ਕੋਈ ਵੀ ਪੈਸਾ ਉੱਥੇ ਨਹੀਂ ਦੇਣਾ, ਸਾਰਾ ਖਰਚਾ ਸਰਕਾਰ ਦੇਗੀ। ਔਰ ਇਹ ਆਮ ਆਦਮੀ ਪਾਰਟੀ ਦਾ ਨਜ਼ਰੀਆ ਆ, ਲੋਕ ਪੱਖੀ ਤਰੀਕਾ ਆ ਕਿ ਉਹ ਇਹ ਸਾਰੇ ਯੋਜਨਾਵਾਂ ਧਰਮਾਂ, ਜਾਤਾਂ, ਰੰਗਾਂ, ਨਸਲਾਂ ਤੇ ਆਰਥਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਦਿੱਤੀ ਜਾ ਰਹੀ ਆ। ਸੋ ਸਮੁੱਚੇ ਪੰਜਾਬ ਨੂੰ, ਸਮੁੱਚੀ ਮਾਨ ਸਰਕਾਰ ਨੂੰ ਔਰ ਸਾਰੇ ਸਮੂਹ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ।